ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਆਪ ਸੰਗਤਾਂ ਦੇ ਨਾਲ ਗੁਰਬਾਣੀ ਦੇ ਵਿੱਚੋਂ ਇੱਕ ਸ਼ਬਦ ਹਾਹੇ ਨੂੰ ਕੰਨਾ, ਥੱਥੇ ਨੂੰ ਬਿਹਾਰੀ, ਹਾਥੀ। ਜਦੋਂ ਇੱਕ ਵਚਨ ਹੋਵੇਗਾ ਉਹਦਾ ਜਿਹੜਾ ਇਹਦਾ ਪਾਠ ਹੈ ਉਸ ਵੇਲੇ ਹਾਥੀ, ਪਰ ਜਦੋਂ ਇਹ ਬਹੁਵਚਨ ਰੂਪ ਵਿੱਚ ਹੋਵੇਗਾ ਉਦੋਂ ਇਹਦਾ ਪਾਠ ਕਰਨਾ ਹੋਵੇਗਾ ਹਾਥੀਂ, ਥੱਥੇ ਨੂੰ ਬਿਹਾਰੀ ਉੱਪਰ ਬਿੰਦੀ ਲਾ ਕੇ ਹਾਥੀਂ, ਜਾਂ ਇਸ ਤਰ੍ਹਾਂ ਕਹੀਏ ਹਾਹੇ ਨੂੰ ਕੰਨਾ ਉੱਪਰ ਅਧਕ ਲਾ ਲਈ ਥੋੜ੍ਹੀ ਜਿਹੀ, ਥੱਥੇ ਨੂੰ ਬਿਹਾਰੀ ਪਾ ਕੇ ਉੱਪਰ ਬਿੰਦੀ ਪਾ ਦਈਏ, ਹਾਥੀਂ, ਹਾਥੀ, ਹਾਥੀਂ, ਇਸ ਤਰ੍ਹਾਂ ਪਾਠ ਹੋਵੇਗਾ। ਆਓ ਗੁਰਬਾਣੀ ਵੀਚਾਰੀਏ। YouTube ਦੇ ਇਸ ਚੈਨਲ ਦੇ ਜ਼ਰੀਏ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਈ ਜਾਂਦੀ ਹੈ। ਇਸ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਔਰ ਕਮੈਂਟ ਵੀ ਜ਼ਰੂਰ ਕਰਿਆ ਕਰੋ, ਲਾਈਕ ਵੀ ਜ਼ਰੂਰ ਕਰੋ। ਆਓ ਗੁਰਬਾਣੀ ਦੇ ਵਿੱਚੋਂ ਕੁਝ ਪੰਕਤੀਆਂ ਆਪ ਸੰਗਤਾਂ ਦੇ ਨਾਲ ਸਾਂਝੀਆਂ ਕਰਨੀਆਂ ਹਨ, ਜਿਨ੍ਹਾਂ ਤੋਂ ਇਹ ਸਪਸ਼ਟ ਹੋ ਜਾਂਦਾ ਹੈ ਕਿ ਪਾਠ ਹਾਥੀ ਜਾਂ ਹਾਥੀ ਕਰਨਾ ਹੈ। ਗੁਰਬਾਣੀ ਦੇ ਵਿੱਚ ਇੱਕ ਪੰਕਤੀ ਹੈ, ਸੰਸਾਰ ਸਾਗਰ ਤੇ ਕੱਢ ਦੇ ਹਾਥੀਂ। ਪਾਠ ਹੈ ਬਹੁਵਚਨ ਰੂਪ ਦੇ ਵਿੱਚ ਹਾਥੀਂ, ਕਿ ਹੇ ਪ੍ਰਭੂ, ਹੇ ਮਾਲਕ ਪਰਮਾਤਮਾ, ਸੰਸਾਰ ਸਮੁੰਦਰ ਤੋਂ ਆਪਣੇ ਹੱਥਾਂ ਨਾਲ ਕੱਢ ਲੈ, ਜਾਂ ਇਸ ਤਰ੍ਹਾਂ ਕਹਿ ਲਈਏ ਉਹ ਪਰਮਾਤਮਾ ਆਪਣੇ ਹੱਥਾਂ ਦੇ ਨਾਲ ਸੰਸਾਰ ਸਮੁੰਦਰ ਦੇ ਵਿੱਚੋਂ ਡੁੱਬਣ ਤੋਂ ਬਚਾ ਕੇ ਕੱਢ ਲੈਂਦਾ ਹੈ ਜਿਹੜੇ ਉਹਦੀ ਬੰਦਗੀ ਕਰਦੇ, ਚੇਤੇ ਕਰਦੇ ਹਨ। ਇਸੇ ਤਰੀਕੇ ਦੇ ਨਾਲ ਤਰਾਹ ਤਰਾਹੇ ਸ਼ਰਨ ਜਨ ਆਏ, ਗੁਰ ਹਾਥੀਂ ਦੇ ਨਿਕਲਾਵੈ ਗੋ। ਤਰਾਹ, ਇਹਨੂੰ ਤਰਾਹ ਪਾਠ ਵੀ ਕਈ ਕਰਦੇ ਨੇ। ਤਰਾਹ ਤਰਾਹ ਸ਼ਰਨ ਜਨ ਆਏ, ਤਰਾਹੇ ਦਾ ਹੁੰਦਾ ਤਰਾਹੀਮਾਨ, ਤਰਾਹੀਮਾਨ ਹਿੰਦੀ ਦਾ ਸ਼ਬਦ ਹੈ, ਬਚਾ ਲੈ, ਬਚਾ ਲੈ, ਬਚਾ ਲੈ। ਸੋ ਇਹ ਤਰਾਹ ਦਾ ਅਰਥ ਹੈ ਤੱਤਾ ਪੈਰ ਚ ਰਾਰਾ ਕੰਨਾ ਹਾਹੇ ਸਿਹਾਰੀ, ਤਰਾਹੇ। ਤਰਾਹੇ ਦਾ ਅਰਥ ਹੁੰਦਾ ਬਚਾ ਲੈਣਾ, ਬਚਾ ਲੈ। ਹੇ ਪਰਮਾਤਮਾ, ਹੇ ਪਰਮੇਸ਼ਰ, ਤੇਰੀ ਸ਼ਰਨ ਦੇ ਵਿੱਚ ਤੇਰੇ ਜਨ ਆਏ ਹਨ, ਕਿਰਪਾ ਕਰ ਆਪਣਾ ਹੱਥ ਦੇ ਕੇ ਭਵਜਲ ਸਮੁੰਦਰ ਤੋਂ ਕੱਢ ਲੈ ਤੇ ਬਚਾ ਲੈ, ਰਹਿਮਤ ਕਰ। ਤੇ ਇੱਥੇ ਵੀ ਪਾਠ ਜਿਹੜਾ ਹੈ ਉਹ ਹੈ ਹਾਹੇ ਨੂੰ ਕੰਨਾ ਉੱਪਰ ਅਧਕ, ਥੱਥੇ ਨੂੰ ਬਿਹਾਰੀ ਉੱਪਰ ਬਿੰਦੀ, ਹਾਥੀਂ। ਇਹਨੂੰ ਹਾਥੀਂ ਸ਼ਬਦ ਪਾਠ ਕਰਨਾ ਹੈ ਹੱਥਾਂ ਨਾਲ। ਇਸੇ ਤਰੀਕੇ ਦੇ ਨਾਲ ਅੱਗੇ ਕੁਛ ਪੰਕਤੀਆਂ ਜਿਨ੍ਹਾਂ ਦੇ ਵਿੱਚ ਪਾਠ ਹੈ ਹਾਥੀ।
ਤੋ ਇੱਕ ਪੰਕਤੀ ਗੁਰਬਾਣੀ ਦੇ ਵਿੱਚ ਅਸੀਂ ਪੜ੍ਹਦੇ ਹਾਂ, ਤਾਜੀ ਤਾਜੀ ਰਥ ਤੁਖਾਰ ਹਾਥੀ ਪਾਖਰੇ। ਤਾਜੀ ਘੋੜੀ, ਅਰਬੀ ਘੋੜੀ ਕਹਿ ਲਈਏ, ਅਰਬ ਦੇ ਘੋੜੇ ਵਧੀਆ ਨਸਲ ਦੇ, ਔਰ ਰਥ ਤਾਂ ਰਥ ਹੀ ਹੁੰਦਾ, ਦੋ ਪਹੀਆਂ ਵਾਲਾ। ਤੁਖਾਰ ਊਠ ਨੂੰ ਕਹਿੰਦੇ ਨੇ। ਹਾਥੀ, ਇੱਥੇ ਸ਼ਬਦ ਹਾਥੀ ਨਹੀਂ ਹੈ, ਇਹਦਾ ਪਾਠ ਹੋਵੇਗਾ ਹਾਥੀ। ਇਹਦਾ ਅਰਥ ਹੈ ਹਾਥੀ, ਜਿਵੇਂ ਜਾਨਵਰ ਹੈ ਹਾਥੀ। ਤੋ ਇੱਥੇ ਹਾਥੀ ਪਾਠ ਅਸ਼ੁੱਧ ਹੈ, ਸ਼ੁੱਧ ਪਾਠ ਹੈ ਹਾਥੀ। ਕਹਾਂ ਭਇਓ ਦਰ ਬਾਂਧੇ ਹਾਥੀ। ਤੋ ਇੱਥੇ ਵੀ ਪਾਠ ਹੈ ਹਾਥੀ। ਗੁਰਬਾਣੀ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ, ਜਿਵੇਂ ਅਸੀਂ ਬਾਬਾ ਕਬੀਰ ਦੇ ਪਾਵਨ ਬਚਨ ਪੜ੍ਹਦੇ ਹਾਂ, ਬਾਬਾ ਕਬੀਰ ਜੀ ਨੇ ਸਰਬ ਸੋਇਨ ਕੀ ਲੰਕਾ ਹੋਤੀ, ਰਾਵਣ ਸੇ ਅਧਿਕਾਈ, ਕਹਾਂ ਭਇਓ ਦਰ ਬਾਂਧੇ ਹਾਥੀ, ਖਿਨ ਮੈਂ ਭਈ ਪਰਾਈ। ਕਹਾਂ ਭਇਓ, ਕੀ ਬਣਿਆ, ਕਿਆ ਹੋ ਗਿਆ ਜੇ ਦਰ ਦੇ ਉੱਤੇ ਹਾਥੀ ਬੱਝੇ ਰਹਿ ਗਏ। ਸਾਰੀ ਸੋਨੇ ਦੀ ਲੰਕਾ ਸੀ ਰਾਵਣ ਦੀ ਕਿਹਾ ਜਾਂਦਾ, ਰਾਵਣ ਨਾਲੋਂ ਵੱਡਾ ਕਿਹੜਾ ਹੋ ਸਕਦਾ ਹੈ? ਇੱਕ ਖਿੰਨ ਦੇ ਵਿੱਚ ਉਹਦੇ ਵਾਸਤੇ ਸਾਰੀ ਪਰਾਈ ਹੋ ਗਈ ਸੀ। ਸੋ ਸਤਿਗੁਰੂ ਪਾਤਸ਼ਾਹ ਸਮਝਾਉਂਦੇ ਨੇ ਗੁਰਬਾਣੀ ਦੇ ਵਿੱਚ ਇੱਥੇ ਜਿਹੜਾ ਪਾਠ ਹੈ, ਅਰਥ ਅਨੁਸਾਰ ਇੱਥੇ ਪਾਠ ਹੋਵੇਗਾ ਹਾਥੀ। ਤੋਂ ਪਾਠ ਹਾਥੀ ਕਰਨਾ ਹੈ, ਇਹਨੂੰ ਹਾਥੀ ਨਹੀਂ ਪੜ੍ਹਨਾ ਹੈ। ਹਰ ਹੈ ਖਾਂਡ ਰੇਤ ਮੈਂ ਵਿਖਰੀ, ਹਾਥੀ ਚੁਨੀ ਨਾ ਜਾਏ। ਤੋ ਇੱਥੇ ਵੀ ਹਾਥੀ, ਇੱਥੇ ਇਹਦਾ ਜਿਹੜਾ ਅਲੰਕਾਰ ਕਹਿ ਲਈਏ ਜਾਂ ਜਿਹੜਾ ਇਸ਼ਾਰਾ ਕਹਿ ਲਈਏ ਸਤਿਗੁਰ ਦਾ, ਉੱਥੇ ਹੰਕਾਰ ਵੱਲ ਹੈ। ਹਰ ਪ੍ਰਮਾਤਮਾ ਖੰਡ ਦੀ ਤਰ੍ਹਾਂ ਹੈ, ਰੇਤੇ ਦੇ ਵਿੱਚ ਜਿਵੇਂ ਖੰਡ ਬਿਖਰੀ ਹੋਵੇ, ਉਹਨੂੰ ਹਾਥੀ ਨਹੀਂ ਖਾ ਸਕਦਾ, ਉਹਨੂੰ ਕੀੜੀ ਖਾ ਸਕਦੀ, ਹਾਥੀ ਉਸ ਖੰਡ ਨੂੰ ਚੁਗ ਨਹੀਂ ਸਕਦਾ। ਇਸ ਕਰਕੇ ਕੀੜੀ ਤੋਂ ਭਾਵ ਹੈ ਨਿਮਰਤਾ, ਹਾਥੀ ਤੋਂ ਭਾਵ ਹੈ ਹੰਕਾਰ। ਪਰਮਾਤਮਾ ਪਰਮੇਸ਼ਰ ਖੰਡ ਦੀ ਤਰ੍ਹਾਂ ਮਿਠਾਸ ਹੈ, ਮਿੱਠਾ ਹੈ, ਪਰ ਵਿਕਾਰਾਂ ਦੇ ਵਿੱਚ ਹੈ। ਵਿਕਾਰਾਂ ਦੇ ਵਿੱਚ ਰਹਿੰਦਿਆਂ ਹੀ ਪਰਮਾਤਮਾ ਦੀ ਪ੍ਰਾਪਤੀ ਹੈ। ਇਸ ਕਰਕੇ ਉਸ ਪਰਮਾਤਮਾ ਪਰਮੇਸ਼ਰ ਰੂਪੀ ਮਿਠਾਸ ਨੂੰ ਜੇ ਪ੍ਰਾਪਤ ਕਰਨਾ ਹੈ ਨਾ, ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਨਿਮਰਤਾ ਦੇ ਨਾਲ, ਨਿਮਰਤਾ ਦੇ ਵਿੱਚ ਹੀ ਉਸ ਦੀ ਪ੍ਰਾਪਤੀ ਹੁੰਦੀ ਹੈ। ਅਤੇ ਅਸੀਂ ਦੇਖਿਆ ਕਿ ਪਹਿਲੀਆਂ ਦੋ ਪੰਕਤੀਆਂ ਜਿਨ੍ਹਾਂ ਦੇ ਵਿੱਚ ਪਾਠ ਸੀ ਹਾਥੀਂ, ਹੱਥਾਂ ਨਾਲ, ਇਹ ਬਹੁਵਚਨ ਹੈ। ਪਰ ਜਦੋਂ ਵੀ ਕਿਤੇ ਇੱਕ ਵਚਨ ਦੇ ਰੂਪ ਦੇ ਵਿੱਚ ਇਹ ਸ਼ਬਦ ਆਇਆ, ਉੱਥੇ ਅਰਥ ਹੋਵੇਗਾ ਹਾਥੀ, ਜਿਹਨੂੰ ਅਸੀਂ ਜਾਨਵਰ ਕਹਿ ਦਿੰਦੇ ਹਾਂ।
ਸੋ ਇਸ ਤਰ੍ਹਾਂ ਗੁਰਬਾਣੀ ਦੇ ਵਿੱਚ ਸਤਿਗੁਰੂ ਜੀ ਨੇ ਸਾਨੂੰ ਇਹ ਸੋਝੀ ਦਿੱਤੀ ਹੈ। ਗੁਰਬਾਣੀ ਨੂੰ ਪੜ੍ਹਨਾ ਹੈ, ਗੁਰਬਾਣੀ ਨੂੰ ਵਿਚਾਰਨਾ ਹੈ, ਗੁਰਬਾਣੀ ਨੂੰ ਸਮਝਣਾ ਹੈ। ਇਸ ਕਰਕੇ ਅਰਥ ਅਨੁਸਾਰ ਜੇ ਪਾਠ ਕੀਤਾ ਜਾਵੇ ਤਾਂ ਸੁਣਨ ਵਾਲੇ ਨੂੰ ਵੀ ਪਾਠ ਦੀ ਸਮਝ ਆ ਜਾਂਦੀ ਹੈ। ਸੋ ਆਪ ਜੀ ਜ਼ਰੂਰ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।